ਜੈ ਵਾਲਮੀਕੀ, ਜੈ ਭੀਮ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭਾਰਤ, ਜੈ ਭਾਰਤ।
ਸੋ ਮੇਰੀ ਬਹੁਤ ਹੀ ਸਤਿਕਾਰਯੋਗ ਟੀਮ ਔਰ ਸਾਡੇ ਸੰਤ ਮਹਾਪੁਰਸ਼, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ ਇੱਥੇ ਆਉਣ ਤੇ, ਔਰ ਪਿੰਡ ਪੰਜਵੜ ਕਲਾਂ ਦੇ ਵਿੱਚ ਆਏ ਹੋਏ ਮੇਰੇ ਭੈਣਾਂ, ਮੇਰੇ ਵੀਰ, ਮੇਰੇ ਬਜ਼ੁਰਗ ਔਰ ਮਾਤਾਵਾਂ, ਉਹਨਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ। ਔਰ ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦੀ ਹਾਂ ਕਿ ਅੱਜ ਸਾਡੇ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਆ। ਸੋ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਨ੍ਹਾਂ ਨੇ ਸਾਨੂੰ ਹਮੇਸ਼ਾ ਹੀ ਸੰਘਰਸ਼ ਲੜਨੇ ਸਿਖਾਏ, ਸਿਰ ਦੇਣੇ ਸਿਖਾਏ, ਔਰ ਮੈਂ ਆਪਣੇ ਸਮੁੱਚੇ ਆਏ ਹੋਏ ਲੋਕ ਉਹਨਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਪਚਾਸੀ ਸਾਲਾਂ ਤੋਂ ਤੁਸੀਂ ਲਾਰੇ ਸੁਣੇ ਨੇ, ਪਚਾਸੀ ਸਾਲਾਂ ਤੋਂ ਤੁਸੀਂ ਇਹਨਾਂ ਲੋਕਾਂ ਦੇ ਲੁੱਟ ਖੋਹ ਕਰਾਈ ਹੈ ਤੇ ਇਹਨਾਂ ਤੁਹਾਨੂੰ ਕੁਝ ਨਹੀਂ ਦਿੱਤਾ। ਮੈਂ ਆਪਣੀਆਂ ਭੈਣਾਂ ਨੂੰ ਪੁੱਛਣਾ ਚਾਹੁੰਦੀ ਆ ਕਿ ਤੁਹਾਨੂੰ ਕੀ ਦਿੱਤਾ ਇਹਨਾਂ ਨੇ? ਹਜ਼ਾਰ ਰੁਪਏ ਦੇ ਬਜਾਏ ਤੁਹਾਡੇ ਬੱਚਿਆਂ ਦੇ ਹੱਥਾਂ ਦੇ ਵਿੱਚ ਇਹਨਾਂ ਸਰਿੰਜਾਂ ਫੜਾਈਆਂ। ਮੈਂ ਜਦੋਂ ਵੇਖਦੀ ਆ ਸੋਸ਼ਲ ਮੀਡੀਆ ਤੇ ਕਈ ਵਾਰ ਆਉਂਦਾ ਹੈ ਵੀ ਉਹ ਮਾਵਾਂ ਦੇ ਸੀਨੇ ਪਾੜ ਜਾਂਦੇ ਨੇ ਜਿਨ੍ਹਾਂ ਦੇ ਬੱਚੇ ਓਵਰਡੋਜ਼ ਨਾਲ ਮਰ ਜਾਂਦੇ ਨੇ। ਉਹ ਮਾਵਾਂ ਵਿਲਕਦੀਆਂ, ਉਹ ਭੈਣਾਂ ਵਿਲਕਦੀਆਂ, ਉਹ ਮੇਰੇ ਤੋਂ ਵੇਖੀਆਂ ਨਹੀਂ ਜਾਂਦੀਆਂ ਜਦੋਂ ਆਪਣੇ ਪੁੱਤਾਂ ਨੂੰ ਮਰਦੇ ਆਇਆ ਸਾੜ ਕੇ ਆਉਂਦੇ। ਸੋ ਭੈਣੋ, ਹੁਣ ਤੁਸੀਂ ਸੋਚ ਲਓ ਕਿ ਸਰਿੰਜਾਂ ਚਾਹੀਆਂ ਚਾਹੀਦੀਆਂ ਕਿ ਹੱਥਾਂ ਦੇ ਵਿੱਚ ਪੈਨਸਲਾਂ, ਪੈਨ ਚਾਹੀਦੇ। ਅੱਜ ਤੁਹਾਡੇ ਲਈ ਸੋਚਣ ਦਾ ਸਮਾਂ ਹੈ ਕਿ ਸਾਨੂੰ ਨਾ ਤੇ ਝਾੜੂ ਚਾਹੀਦਾ ਹੈ ਤੇ ਨਾ ਹੀ ਸਾਨੂੰ ਹਜ਼ਾਰ ਰੁਪਈਆ ਚਾਹੀਦਾ ਤੇ ਨਾ ਹੀ ਇਹਨਾਂ ਠੱਗਾਂ ਦੇ ਲਾਰੇ ਚਾਹੀਦੇ ਨੇ। ਸਾਨੂੰ ਆਪਣੇ ਬੱਚਿਆਂ ਲਈ ਐਜੂਕੇਸ਼ਨ, ਵਧੀਆ ਘਰ, ਵਧੀਆ ਪਾਣੀ ਔਰ ਵਧੀਆ ਲਾਈਫ ਚਾਹੀਦੀ ਹੈ, ਜਿਹੜੀ ਕਿ ਅੱਜ ਸਾਡੇ ਜੋ ਨੌਜਵਾਨ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਰਹਿਣਾ ਨਹੀਂ ਚਾਹੁੰਦੇ, ਕਿਉਂਕਿ ਉਹ ਕਹਿੰਦੇ ਨੇ ਕਿ ਇੱਥੇ ਲਾਈਫ ਵਧੀਆ ਨਹੀਂ, ਅਸੀਂ ਬਾਹਰ ਜਾਣਾ।
ਪਰ ਮੈਂ ਆਪਣੇ ਲੋਕਾਂ ਦੀ ਲਾਈਫ ਇੱਥੇ ਇੰਨੀ ਕੁ ਵਧੀਆ ਬਣਾਉਣਾ ਚਾਹੁੰਦੀ ਆ, ਆਪਣੇ ਹਲਕੇ ਦੀ ਲਾਈਫ ਇੰਨੀ ਕੁ ਵਧੀਆ ਬਣਾਉਣੀ ਚਾਹੁੰਦੀ ਆ ਕਿ ਜਿਹੜੇ ਮੇਰੇ ਲੋਕ, ਅੱਜ ਮੈਂ ਆ ਰਹੀ ਆ ਤੇ ਕੱਲ ਨੂੰ ਮੈਨੂੰ ਆਉਣ ਦੀ ਲੋੜ ਨਾ ਪਵੇ, ਮੇਰਾ ਇੱਕ ਮੈਸੇਜ ਲੱਗੇ ਤੇ ਮੇਰੇ ਸਮਾਜ ਇੱਥੇ ਲੋਕਾਂ ਦਾ ਹੜ੍ਹ ਲਿਆ ਦੇ, ਵੋਟਾਂ ਦਾ ਹੜ੍ਹ ਲਿਆ ਦੇ।
ਬੋਲੇ ਸੋ ਨਿਹਾਲ।